ਹਾਂਜੀ, ਅਸੀਂ ਬਣਾਉਣ ਜਾ ਰਹੇ ਹਾਂ ਅੱਜ ਕੱਚੀਆਂ ਅੰਬੀਆਂ ਦੀ ਮਿੱਠੀ ਸਬਜ਼ੀ।
ਹਾਂਜੀ, ਇੱਕ ਅੰਬੀਆਂ ਲਾਵਾਂਗੇ ਇਹਦੀ ਆਪਾਂ ਸਬਜ਼ੀ ਬਣਾਉਣੀ। ਅੰਬੀਆਂ ਆਪਾਂ ਛਿੱਲ ਕੇ ਰੱਖ ਲਿਆ, ਤੇਲ
ਚਲੋ ਜੀ, ਦੇਖਦੇ ਹਾਂ ਕਿੱਦਾਂ ਬਣਦੀ ਆ। ਇੰਨੀਆਂ ਸੋਹਣੀਆਂ ਜਿਹੀਆਂ ਅੰਬੀਆਂ ਲੈਣੀਆਂ, ਇਹਨਾਂ ਨੂੰ ਕੱਟ ਲੈਣਾ ਹੈ।
ਹਾਂਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ?
ਅੱਜ ਅੰਬੀਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ।
ਚਾਹਣੀ ਤਿਆਰ ਕਰਨੀ ਆ ਸਬਜ਼ੀ ਵਿੱਚ ਪਾਉਣ ਵਾਸਤੇ।
ਅੰਬੀਆਂ ਦੀ, ਕੱਚੀਆਂ ਅੰਬੀਆਂ ਮਿੱਠੀ ਸਬਜ਼ੀ।
ਆਪਾਂ ਲਿਆ ਥੋੜ੍ਹਾ ਜਿਹਾ ਗੁੜ, ਨਾਲ ਲਈ ਆ ਥੋੜ੍ਹੀ ਜਿਹੀ ਚੀਨੀ, ਆਪਣੇ ਹਿਸਾਬ ਨਾਲ ਲੈਣਾ ਆਪਾਂ।
ਤੇ ਆਹ ਗੁੜ ਲਿਆ ਆਪਾਂ, ਤੇ ਗੁੜ ਘੱਟ ਸੀ ਤਾਂ ਕਰਕੇ ਮੈਂ ਚੀਨੀ ਲੈ ਲਈ। ਜੇ ਤੁਹਾਡੇ ਕੋਲ ਗੁੜ ਇਕੱਲਾ ਹੈਗਾ ਤਾਂ ਵੀ ਗੁੜ ਲੈ ਸਕਦੇ ਹੋ।
ਅਸੀਂ ਥੋੜ੍ਹੀ ਜਿਹੀ ਚੀਨੀ ਲਈ ਆ, ਗੁੜ ਲਿਆ ਏ। ਤੁਸੀਂ ਗੁੜ ਇਕੱਲਾ ਲੈਣਾ ਤਾਂ ਉਹ ਵੀ ਲੈ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ।
ਇਹ ਚੀਨੀ ਆ ਗਈ। ਤੋਂ ਬਾਅਦ ਫਿਰ ਆਪਾਂ ਪਾਣੀ ਪਾ ਲਾਂਗੇ ਇਹਦੇ ਵਿੱਚ ਤੇ ਚਾਹਣੀ ਧਰ ਕੇ ਆਉਂਦੇ ਹਾਂ ਚੁੱਲ੍ਹੇ 'ਤੇ।
ਆ ਥੋੜ੍ਹਾ ਜਿਹਾ ਪਾਣੀ ਲੈ ਲੈਣਾ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਰੱਖਿਓ, ਕਿਉਂਕਿ ਆਪਾਂ ਜਿੰਨਾ ਪਾਣੀ ਉਹਦੇ ਵਿੱਚ ਪਾਉਣਾ ਹੋਵੇ ਉਨਾ ਪਾ ਸਕਦੇ ਹਾਂ, ਘੱਟ ਵੱਧ ਆਪਣੀ ਮਰਜ਼ੀ ਆ। ਆਪਾਂ ਨੇ ਗੁੜ ਅਤੇ ਨਾਲ ਚੀਨੀ ਪਾਣੀ ਵਿੱਚ ਪਾ ਲਈ, ਚੁੱਲ੍ਹੇ 'ਤੇ ਧਰਾਂਗੇ। ਰਿੱਝ ਲਵੇ ਜਦੋਂ ਨਾ ਐਨ ਚੰਗੀ ਤਰ੍ਹਾਂ, ਫਿਰ ਇਹਨੂੰ ਆਪਾਂ ਕਿਸੇ ਖੁੱਲ੍ਹੇ ਭਾਂਡੇ ਵਿੱਚ ਪੁਣ ਲੈਣਾ।
ਪਾਣੀ ਦੇ ਵਿੱਚ ਪਾਵਾਂਗੇ, ਚਾਹਣੀ ਆਪਾਂ ਪਾਣੀ
ਸਾਡੀ ਥੋੜ੍ਹੀ ਜਿਹੀ ਗਰਮ ਆ ਪਤੀਲੀ, ਚਲੋ ਬਚਾ ਕੇ ਕਰਿਓ।
ਆਪਾਂ ਇਹਦੇ ਪਾਣੀ ਵਾਧੂ ਬਣ ਗਿਆ ਇਹਨੂੰ।
ਅਤੇ ਆਪਾਂ ਨੇ ਪੁਣ ਲਈ, ਸਾਡੀ ਚਾਹਣੀ ਥੋੜ੍ਹੀ ਜਿਹੀ ਜ਼ਿਆਦਾ ਬਣ ਗਈ। ਚਲੋ ਕੋਈ ਨਹੀਂ, ਆਪਾਂ ਵੇਸਟ ਤਾਂ ਨਹੀਂ ਹੋਣ ਦਿੰਦੇ ਇਹਨੂੰ, ਕੋਈ ਨਾ ਕੋਈ ਕੰਮ ਲਵਾਂਗੇ।
ਤੇਲ ਹੋ ਗਿਆ। ਹੁਣ ਆਪਾਂ ਇਹ 'ਚ ਅੰਬੀਆਂ ਨੂੰ ਆਪਾਂ ਪਾ
ਇੱਧਰ ਆਪਾਂ ਤੜਕਾ ਤਿਆਰ ਕਰਨਾ ਹੈ। ਪਿਆਜ਼, ਲਸਣ, ਟਮਾਟਰ ਜੋ ਵੀ ਆਪਾਂ ਤੜਕੇ ਵਿੱਚ ਪਾਉਂਦੇ ਹਾਂ ਉਹ ਉਹਦੇ ਨਾਲ। ਅਤੇ ਆਪਾਂ ਇੱਕ ਪਾਸੇ ਨਾ ਪਤੀਲੀ ਵਿੱਚ ਨਾ ਤੇਲ ਰਝਾ ਲਾਂਗੇ, ਡੇਢ ਕੁ ਕੜਛੀ ਹੋਵੇ, ਉਹ ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ।
ਆ ਡੇਢ ਕੜਛੀ ਤੇਲ ਦੀ ਪਾ ਲਈ ਥੋੜ੍ਹੀ ਜਿਹੀ, ਤੇ ਆਪਾਂ ਇਹਦੇ ਵਿੱਚ ਅੰਬੀਆਂ ਨੂੰ ਭੁੰਨਾਂਗੇ ਤੇ ਇੱਕ ਪਾਸੇ
ਇਹਦਾ ਕੀ ਕਰਨਾ ਆਪਾਂ ਨੇ, ਇਹ ਤੇਲ ਦੇ ਵਿੱਚ ਆਪਾਂ ਨੇ ਕੱਚੀਆਂ ਅੰਬੀਆਂ ਜਿਹੜੀਆਂ ਕੱਟੀਆਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਚੁੱਲ੍ਹੇ 'ਤੇ।
ਚੰਗੀ ਤਰ੍ਹਾਂ ਭੁੰਨਣਾ, ਜਿਵੇਂ ਆਪਾਂ ਚਟਣੀ ਦੇ ਅੰਬੀ ਨਹੀਂ ਭੁੰਨਦੇ ਅੰਬੀ, ਤਾਂ ਭੁੰਨਣਾ
ਤੁਸੀਂ ਤੁਹਾਡੀ ਮਰਜ਼ੀ ਆ, ਤੁਸੀਂ ਗੈਸ 'ਤੇ ਬਣਾਉਣਾ ਤੇ ਗੈਸ ਬਣਾ ਸਕਦੇ ਹੋ। ਸਾਨੂੰ ਚੁੱਲ੍ਹੇ ਦੀ ਜ਼ਿਆਦਾ ਪਸੰਦ ਆ, ਇਸ ਲਈ ਅਸੀਂ ਚੁੱਲ੍ਹੇ ਦੀ ਸਬਜ਼ੀ ਖਾਂਦੇ ਹਾਂ। ਅਤੇ ਜਦ ਆਪਣੀਆਂ ਨਾ ਜਿਹੜੀਆਂ ਅੰਬੀਆਂ ਨੇ ਚੰਗੀ ਤਰ੍ਹਾਂ ਰਿੱਝ ਲਈਆਂ, ਚੰਗੀ ਤਰ੍ਹਾਂ ਐਨ ਫਰਾਈ ਹੋ ਗਈਆਂ, ਫਿਰ ਇਹਦੇ ਵਿੱਚ ਆਪਾਂ ਜੋ ਚਾਹਣੀ ਚਾਹਣੀ ਤਿਆਰ ਕਰੀ ਆ ਉਹ ਪਾ ਲੈਣੀ ਆ। ਘੱਟ ਵੱਧ ਆਪਣੀ ਮਰਜ਼ੀ ਨਾਲ ਪਾ ਲਿਓ, ਪਰ ਥੋੜ੍ਹੀ ਅਸੀਂ ਥੋੜ੍ਹੀ ਸਬਜ਼ੀ ਪਤਲੀ ਖਾਂਦੇ ਹਾਂ, ਉਹਦੇ ਕਰਕੇ ਅਸੀਂ ਥੋੜ੍ਹੀ ਜਿਹੀ ਜ਼ਿਆਦਾ ਪਾਵਾਂਗੇ। ਵੈਸੇ ਤਾਂ ਇੱਦਾਂ ਹੀ ਵਧੀਆ ਲੱਗਦੀ ਆ, ਉਹ ਤੁਸੀਂ ਤੁਹਾਨੂੰ ਜਿਵੇਂ ਠੀਕ ਲੱਗਦਾ ਉੱਦਾਂ ਕਰਿਓ।
ਇਹ ਵਾਲੀ ਮਸਾਲਾ, ਮਸਾਲਾ
ਅਤੇ ਇੱਧਰ ਜਿਹੜਾ ਤੜਕਾ ਤੜਕਾ ਤਿਆਰ ਕਰਿਆ ਸੀ ਆਪਾਂ ਨੇ, ਤੜਕੇ ਦੇ ਵਿੱਚ ਚਾਹਣੀ ਪਾ ਕੇ ਚੰਗੀ ਤਰ੍ਹਾਂ ਐਨ ਜੋ ਵੀ ਤੇ ਆਇਲ ਵਗੈਰਾ ਲੱਗਿਆ ਹੋਇਆ ਹੁੰਦਾ ਹੈ ਆਲੇ ਦੁਆਲੇ, ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਵਿੱਚ ਪਾ ਲਾਂਗੇ ਸਬਜ਼ੀ ਦੇ ਵਿੱਚ।
ਪੇਟ ਤਾਂ ਪਾ ਮਸਾਲਾ ਬਹੁਤ ਨਹੀਂ ਪੜਿਆ।
ਸਬਜ਼ੀ ਦਾ ਰੰਗ ਦੇਖੋ ਸਾਡੀ ਦਾ ਕਿੰਨਾ ਵਧੀਆ ਬਣਿਆ ਏ। ਬਾਕੀ ਤੁਸੀਂ ਖਾ ਕੇ ਦੱਸਿਓ ਅਤੇ ਅਸੀਂ ਵੀ ਖਾ ਕੇ ਦੱਸਾਂਗੇ।
ਚਲੋ ਜੀ, ਇਹਦਾ ਢੱਕਣ ਰਹਿ ਗਿਆ। ਵਧੀਆ
ਅਤੇ ਨਾਲ ਦੀ ਨਾਲ ਸਾਨੂੰ ਲਾਈਕ, ਸਬਸਕ੍ਰਾਈਬ ਐਂਡ ਕਮੈਂਟ ਕਰਨਾ ਨਾ ਭੁੱਲਿਓ, ਜ਼ਰੂਰ ਕਰਿਓ।
ਆਪਣੀ ਸਬਜ਼ੀ ਬਣ ਗਈ ਤੇ ਹੁਣ ਰਿੱਝੂਗੀ।
ਇਹਦੇ ਨਾਲ ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ, ਜਿੰਨਾ ਤੁਸੀਂ ਸਾਨੂੰ ਲਾਈਕ ਕਰੋਗੇ, ਕਮੈਂਟ ਕਰੋਗੇ ਅਤੇ ਸਬਸਕ੍ਰਾਈਬ ਕਰਾਂਗੇ।
ਆ ਇੱਕ ਚਮਚਾ ਨਮਕ, ਆਪਾਂ ਨਮਕ ਮਸਾਲੇ ਚ ਨਹੀਂ
ਹਾਂਜੀ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਜ਼ਰੂਰ ਪਾ ਲਿਓ,
ਹਾਂ, ਬਹੁਤਾ ਨਮਕ ਨਹੀਂ ਪਾਉਣਾ,
ਥੋੜ੍ਹਾ ਜਿਹਾ ਸਵਾਦ ਲਈ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਸਬਜ਼ੀ ਨੂੰ ਮਿੱਠੀ ਬਣਾ ਰਹੇ ਹਾਂ। ਹਾਂਜੀ, ਸਾਡੀ ਸਬਜ਼ੀ ਤਿਆਰ ਹੋ ਗਈ, ਸਰਵ ਕਰਨ ਲਈ ਤਿਆਰ ਆ।
ਹਲਦੀ ਪਾਉਣੀ।
ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਕਿੱਦਾਂ ਦੀ ਬਣੀ ਆ। ਬਾਏ।